ਜਿਵੇਂ ਦੂਜਾ ਬਾਕੀਆਂ ਨਾਲ ਵੀ ਟਿੱਚਰ ਕਰ ਲੈਂਦੇ ਹੈਗੇ ਸਟੇਜ 'ਤੇ, ਦੋਨੇ ਇੱਕ ਦੂਜੇ ਨੂੰ ਟਿੱਚਰਾਂ ਵੀ ਕਰ ਲੈਂਦੇ ਸੀ ਮੀਆਂ ਬੀਬੀ ਦੇ ਤੌਰ 'ਤੇ ਵੀ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਹੂੰ
ਇੱਕ ਵਾਰ ਰੱਖ ਬਾਗ ਦੇ ਵਿੱਚ ਪ੍ਰੋਗਰਾਮ ਸੀ, ਸਾਹਮਣੇ ਬੈਠਾ ਤੇ Jagmohan kaur ਆ ਦੂਸਰਾ ਗਾਈ ਜਾ ਰਹੀ ਆ, ਦੋ ਗੀਤ ਹੋ ਗਏ, ਤਿੰਨ ਚਾਰ, ਤੇ ਇਹ ਪਤਾ ਨਹੀਂ ਕਿਸ ਕੰਮ ਕਰ ਗਏ ਹੋਏ ਸੀਗੇ।
ਜੀ। ਹੂੰ ਹੂੰ ਹੂੰ
ਜਦੋਂ ਦੀਪ ਸਾਹਿਬ ਦੀ ਐਂਟਰੀ ਹੋਈ ਤੇ Jagmohan kaur ਕਰੀ ਆ, ਉਹ ਦੇਖੋ ਉਹ ਆਉਂਦਾ ਮੇਰਾ ਪਤੀ ਲੜ ਖੜਾਉਂਦਾ ਹੋਇਆ ਆ, ਸ਼ਿਮਲੇ ਤੋਂ ਸਿੱਧਾ ਤਾਂ ਆ ਗਿਆ।
ਅੱਛਾ ਜੀ।
ਮੈਂ ਉਦੋਂ ਦੀ ਵਾਰ-ਵਾਰ ਕਹੀ ਜਾਂਦੀ ਹਾਂ, ਬਸ ਦੀਪ ਸਾਹਿਬ ਆ ਰਹੇ ਆ, ਦੀਪ ਸਾਹਿਬ ਆ ਰਹੇ ਆ, ਵੇ ਆ ਜਾਵੇ ਆ ਜਾਵੇ ਮੇਰੇ ਪ੍ਰਾਹੁਣੇ ਆ, ਛੇਤੀ ਆ ਜਾ, ਸਟੇਜ ਦੇ ਉੱਤੇ ਲੋਕ ਉਡੀਕਦੇ ਆ। ਇੱਦਾਂ ਇੱਦਾਂ ਨਾ ਹਾਸਾ ਖੇਡਾ ਤਾਂ ਬਹੁਤ ਕਰ ਲੈਂਦੇ ਸੀਗੇ।
ਅੱਛਾ, ਕਹਿੰਦੇ ਗੱਲ ਇੰਨੀ ਖੁੱਲ੍ਹੀ ਕਰ ਦਿੰਦੇ ਬਾਕੀ ਨਾ ਕਰਦੇ ਵੀ ਜਦੋਂ ਉਸ ਸਮੇਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਉਹਨੂੰ ਬੁਲਾਉਂਦੀਆਂ ਸੀ ਤੇ ਕਈ ਵੇਲੇ ਕਹਿੰਦਾ ਸੀ ਕਿ ਮੇਰੇ ਗਾਣੇ ਸੁਣ ਕੇ ਤਜੋ ਤਾਰਾ ਹੋ ਜਾਂਦੇ ਹੈਗੇ ਨੇ, ਵੀ ਫਿਰ ਹੀ ਭਾਸ਼ਣ ਦਿੰਦੇ ਹੈਗੇ ਨੇ।
ਹਾਂਜੀ ਹਾਂਜੀ ਹਾਂਜੀ। ਬਹੁਤ ਮੇਲਿਆਂ 'ਚ ਮੈਂ ਦੇਖਿਆ ਪੁਲਿਸ ਅਫਸਰਾਂ ਨੂੰ ਮਖੌਲ ਕਰਨੇ, ਮੰਤਰੀਆਂ ਨੂੰ ਮਖੌਲ ਕਰਨੇ।
ਹੂੰ
ਉਦੋਂ ਮਾਹੌਲ ਵੀ ਇਹੋ ਜਿਹਾ ਸੀ, ਹਾਸਾ ਖੇਡਾ, ਲੋਕ ਆਪਣੇ ਆਪ ਨੂੰ ਵੀ ਮਖੌਲ ਕਰ ਲੈਂਦੇ ਸੀ, ਦੂਜਿਆਂ ਨੂੰ ਵੀ ਕਰ ਲੈਂਦੇ ਸੀ।